ਕਣਕ ਦੀ ਵਾਢੀ ਤੋਂ ਬਾਅਦ ਆਏ ਦਿਨ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ। ਤਾਜ਼ਾ ਘਟਨਾ ਹਲਕਾ ਜਲਾਲਾਬਾਦ ਦੇ ਪਿੰਡ ਨਖੇਰੀਆਂ ਦੀ ਹੈ, ਜਿੱਥੇ ਕਿ ਇੱਕ ਕਿਸਾਨ ਨੂੰ ਉਸ ਵਕਤ ਵੱਡਾ ਝਟਕਾ ਲੱਗਿਆ ਜਦੋਂ ਅੱਗ ਲੱਗ ਜਾਣ ਦੇ ਕਾਰਨ ਉਸ ਦੀਆਂ ਤਕਰੀਬਨ 300 ਟਰਾਲੀਆਂ ਤੂੜੀ ਦੀਆਂ ਸੜ ਕੇ ਸੁਆਹ ਹੋ ਗਈਆਂ। ਜਾਣਕਾਰੀ ਦੇ ਮੁਤਾਬਿਕ ਸੁਲੱਖਣ ਨਾਮ ਦਾ ਇਹ ਕਿਸਾਨ ਹਰ ਸਾਲ ਨਾੜ ਮੁੱਲ ਖਰੀਦ ਕੇ ਤੂੜੀ ਬਣਾ ਕੇ ਵੇਚਦਾ ਹੈ ਤੇ ਉਸ ਦੇ ਵੱਲੋਂ ਕਾਫੀ ਮਾਤਰਾ ਦੇ ਵਿੱਚ ਨਾੜ ਮੁੱਲ ਖਰੀਦਿਆ ਗਿਆ ਤੇ ਤੂੜੀ ਨੂੰ ਬਣਾ ਕੇ ਖੇਤਾਂ ਦੇ ਵਿੱਚ ਰੱਖਿਆ ਗਿਆ ਸੀ, ਲੇਕਿਨ ਅਚਾਨਕ ਕਿਸੇ ਪਾਸਿਓਂ ਅੱਗ ਤੂੜੀ ਦੇ ਢੇਰ ਕੋਲ ਆ ਪਹੁੰਚੀ ਤੇ ਉਸ ਦਾ ਵੱਡਾ ਨੁਕਸਾਨ ਹੋ ਗਿਆ ਹੈ। ਮੌਕੇ ਤੇ ਹੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਪਹੁੰਚੀਆਂ ਤੇ ਅੱਗ ਤੇ ਕਾਬੂ ਪਾਉਣ ਦੇ ਯਤਨ ਕੀਤੇ ਗਏ, ਲੇਕਿਨ ਪੂਰੀ ਦੀ ਪੂਰੀ ਤੂੜੀ ਸੜ ਕੇ ਸੁਆਹ ਹੋਈ ਦੱਸੀ ਜਾ ਰਹੀ ਹੈ।
ਹਾਂਜੀ, ਇਹ ਜੇ ਤੂੜੀ ਨੂੰ ਅੱਗ ਲੱਗੀ, ਕਿਹੜੇ ਕਾਰਨ ਕਰਕੇ ਲੱਗੀ ਹੈ?
ਇਹਦਾ ਕੁਝ ਪਤਾ ਨਹੀਂ ਚੱਲ ਰਿਹਾ ਕੀ ਹੋ ਰਿਹਾ ਜੀ।
ਇਹ ਕਿੰਨੀ ਟਰਾਲੀ ਸੀਗੀ?
300 ਟਰਾਲੀ।
ਇਹ ਸਾਰੀ ਆਪਦੀ ਸੀ ਕਿ
ਨਹੀਂ, ਮੁੱਲ ਲੈ ਕੇ ਬਣਾਈ ਸੀ।
ਮੁੱਲ ਲੈ ਕੇ ਬਣਾਈ ਸੀਗੀ?
ਮੁੱਲ ਲੈ ਕੇ ਬਣਾਈ।
ਮੁੱਲ ਲੈ ਕੇ ਬਣਾਇਆ।
ਮੁੱਲ ਲਿਆ ਜੀ ਅਸੀਂ ਤਾਂ।
ਹਾਂਜੀ।
300 350 ਟਰਾਲੀ ਏ ਤੇ ਅਸੀਂ ਤੇ ਇਹਨਾਂ ਜ਼ਿਮੀਂਦਾਰਾਂ ਕੋਲ ਲੈ ਕੇ ਤੇ ਮੁੱਲ ਲੈ ਕੇ ਬਣਾਈ ਏ।
ਅੱਛਾ ਅੱਛਾ।
ਹਾਂਜੀ ਹਾਂਜੀ।
ਬਹੁਤ ਮਾੜਾ ਹੋਇਆ ਜੀ। ਇਸ ਬੰਦੇ ਨੇ, ਗਰੀਬ ਬੰਦਾ ਹੈ, ਇਸ ਬੰਦੇ ਨੇ 100 150 ਕਿੱਲਾ ਨਾੜ ਸਾਡੇ ਤੋਂ ਹੀ ਮੁੱਲ ਲੈ ਕੇ ਤੂੜੀ ਬਣਾਈ ਏ ਤੇ ਬਹੁਤ ਮਾੜੀ ਘਟਨਾ ਹੋਈ ਹੈ। ਗਰੀਬ ਬੰਦਾ, ਇਹਦੇ ਪੱਲੇ ਕੁਛ ਨਹੀਂ ਹੈਗਾ ਹੁਣ ਤੇ ਇਹਨੂੰ ਮੰਗ ਤੇ ਹੀ ਹੈ ਵੀ ਇਹਨੂੰ ਵੱਧ ਤੋਂ ਵੱਧ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤੇ ਬੰਦਾ ਬਹੁਤ ਟੈਨਸ਼ਨ ਲੈ ਕੇ ਤੇ ਕੋਈ ਹੋਰ ਵੀ ਕਾਰਨ ਕਰ ਸਕਦਾ।
ਕਿੰਨੇ ਰੁਪਏ ਦੀ ਟਰਾਲੀ ਸੀਗੀ ਇਹ ਜੋ ਬਣਾਈ ਤੁਸੀਂ, ਇੱਕ ਟਰਾਲੀ ਦਾ?
1000 ਰੁਪਏ ਟਰਾਲੀ।
1000 ਰੁਪਏ ਟਰਾਲੀ ਆ। ਹਾਂਜੀ।
ਮੁੱਲ ਜਿਹੜੀ ਵੇਚਣੀ ਉਹ ਦੱਸਣਾ ਸੀ।
ਇਹ ਸਾਡੇ ਕੋਲ ਜੀ ਇਹਨਾਂ ਨੇ ਨਾੜ ਲਿਆ ਸੀ, ਮੁੱਲ ਲਿਆ ਹੈ।
ਨਹੀਂ, 1000 ਰੁਪਏ ਦੋਵੇਂ ਤਾਂ ਅਸੀਂ ਲਈ ਹੈ ਸਾਨੂੰ।
20 ਕਿੱਲੇ ਮੇਰੇ ਕੋਲ ਲਿਆ ਹੈ
ਅੱਛਾ।
ਗੱਲ ਕਰਾਂ ਮੇਰੀ।
ਤੇ 20 ਕਿੱਲੇ ਮੇਰਾ ਛੋਟਾ ਭਰਾ ਹੈ।
ਅੱਛਾ ਜੀ।
ਤੇ 10 ਕਿੱਲੇ ਮੇਰਾ ਤਾਏ ਦਾ ਮੁੰਡਾ ਪ੍ਰਗਟ ਸਿੰਘ ਹੈ।
ਅੱਛਾ ਜੀ।
ਉਹਦੇ ਕੋਲ ਨਾੜ ਲਿਆ ਹੈ।
ਆਂਢ ਗੁਆਂਢ ਹੋਰ ਸਾਰਾ।
ਤੇ ਬਾਕੀ ਸੁਖਚੈਨ ਸਿੰਘ ਹੋਰ ਆਂਢ ਗੁਆਂਢ 100 150 ਕਿੱਲਾ ਇਹਨੇ ਗਰੀਬ ਬੰਦੇ ਨੇ ਵੀ ਆਪਦੇ ਲਾਲਚ ਵਾਸਤੇ ਵੀ ਤੂੜੀ ਆ ਨਾੜ ਤੂੜੀ ਬਣਾਈ ਹੈ।
ਹੁਣ ਕੀ ਕਹਿਣਾ ਚਾਹੋਗੇ ਤੁਸੀਂ?
ਤੇ ਮੁੱਲ ਤੇ ਹੀ ਬਣਾਈ ਇਹਨੇ ਵੀ ਜਿਹੜੀ ਮਸ਼ੀਨਾਂ ਤੋਂ।
ਮਸ਼ੀਨ ਵੀ ਕਿਰਾਏ ਤੇ, ਟਰੈਕਟਰ ਵੀ ਕਿਰਾਏ।
ਕਿਰਾਏ ਤੇ ਵੀ, ਕਿਰਾਏ ਤੇ ਸਾਰਾ ਕੁਝ ਇਹਨੇ ਆਪਦੇ ਜੀ। ਤੇ ਗਰੀਬ ਬੰਦੇ ਨੂੰ ਜਿੰਨਾ ਵੀ ਹੁੰਦਾ ਸਰਕਾਰ ਵੀ ਮਦਦ ਕਰੇ ਤੇ ਫਾਇਦਾ ਹੀ ਹੈ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।